ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਜਿਹੜੀ ਵੀਡੀਓ ਡਾਕਟਰ ਸਾਹਿਬ ਦੀ ਉਹ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਵੀ ਕਿਵੇਂ ਬਿਨਾਂ ਪੈਸਿਆਂ ਤੋਂ ਕਹਿ ਲਈਏ ਜਾਂ ਬਿਨਾਂ ਕਿਸੇ, ਜਿਵੇਂ ਆਪਾਂ ਨੂੰ ਹੁੰਦਾ ਦੁੱਧ ਵਧਾਈਏ ਪਸ਼ੂ ਦਾ ਵੀ ਆਪਾਂ ਫੀਡ ਪਾ ਦਈਏ ਜਾਂ ਆਹ ਪ੍ਰੋਡਕਟ ਪਾਈਏ, ਉਹ ਪ੍ਰੋਡਕਟ ਪਾਈਏ, ਹੈ ਨਾ, ਵੀ ਕਿਵੇਂ ਨਾ ਕਿਵੇਂ ਪਸ਼ੂ ਜਿਹੜਾ ਆਪਾਂ ਦੁੱਧ ਵਧੇ ਉਹ। ਕਿਉਂ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਪਸ਼ੂ ਦਾ ਜਿਹੜਾ ਦੁੱਧ ਦਾ ਕਾਰੋਬਾਰ ਕਰਨਾ ਜਾਂ ਆਪਾਂ ਘਰੇ ਪੀਣਾ, ਆਪਾਂ ਨੂੰ ਇਹ ਲਾਹਾ ਹੁੰਦਾ ਵੀ ਦੁੱਧ ਆਪਣਾ ਪਸ਼ੂ ਜਿਹੜਾ ਵੱਧ ਤੋਂ ਵੱਧ ਦੇਵੇ, ਹੈ ਨਾ। ਤੇ ਕਿਵੇਂ ਆਪਾਂ ਦੇਖਦੇ ਹਾਂ ਵੀ ਡਾਕਟਰ ਸਾਹਿਬ ਨੇ ਕੀ ਕੀ ਦੱਸਿਆ, ਕੀ ਕੀ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਕਿਹੜੀਆਂ ਕਿਹੜੀਆਂ ਗੱਲਾਂ ਵੀ ਜਿਨ੍ਹਾਂ ਦੇ ਨਾਲ ਆਪਾਂ ਨੂੰ ਜਿਹੜੇ ਪਸ਼ੂ ਦਾ ਦੁੱਧ ਆ ਉਹ ਵੱਧ ਜੂਗਾ, ਹੈ ਨਾ। ਗੱਲਾਂ ਸਾਰੀਆਂ ਗੌਰ ਕਰਨ ਵਾਲੀਆਂ ਹੀ ਹੈਗੀਆਂ। ਵੀਡੀਓ ਨੂੰ ਅੰਤ ਤੱਕ ਪੂਰੇ ਗੌਰ ਨਾਲ ਦੇਖਿਓ। ਤੇ ਆਓ ਆਪਾਂ ਹੁਣ ਟਾਈਮ ਨਾ ਬਰਬਾਦ ਕਰਕੇ ਜ਼ਿਆਦਾ ਤੇ ਆਪਾਂ ਡਾਕਟਰ ਸਾਹਿਬ ਦੀ ਜਿਹੜੀ ਵੀਡੀਓ ਹੈ ਉਹ ਦੇਖੀਏ।
ਕੋਈ ਬਹੁਤ ਵੱਡੇ ਸਾਇੰਸਦਾਨ ਆਏ ਸੀ, ਉਹਨਾਂ ਨੇ ਇੱਕ ਕੁਐਸਚਨ ਕੀਤਾ ਸੀ ਕਿ ਡਾਕਟਰ ਖੰਦਾ, ਇੱਕ ਚੀਜ਼ ਦੱਸ ਕਿ 1 ਰੁਪਿਆ ਦਾ ਵੀ ਖਰਚਾ ਨਾ ਕਰਨਾ ਪਵੇ ਤਾਂ ਗਾਇ ਜਾਂ ਮੱਝ ਹੈ, ਇਹਦਾ ਦੁੱਧ 15-20% ਵੱਧ ਜੇ, 1 ਰੁਪਿਆ ਦਾ ਵੀ ਖਰਚਾ ਨਹੀਂ ਕਰਨਾ ਪਵੇ। ਆ ਸਹੀ ਗੱਲ ਹੈ। ਮੈਂ ਇਹਦਾ ਤੁਹਾਨੂੰ ਬੜਾ ਸਿੰਪਲ ਜਿਹਾ ਜਵਾਬ ਹੈ ਕਿ ਜਦੋਂ ਪਸ਼ੂ ਸੋ ਰਿਹਾ ਹੋਵੇ, ਬੈਠਾ ਹੋਵੇ, ਉਸ ਟਾਈਮ ਉਹਨੂੰ ਚਾਰਾ ਪਾਣੀ ਨਾ ਦਿਓ। ਟਾਈਮ ਫਿਕਸ ਕਰ ਲਿਓ, ਦੁੱਧ ਦਾ ਟਾਈਮ ਹੈ, ਸਵੇਰੇ 7 ਵਜੇ ਦੁੱਧ ਕੱਢਣਾ ਹੈ, 5 ਵਜੇ ਉਹਨੂੰ ਚਾਰਾ ਡਾਲਣਾ ਹੈ ਜਾਂ 8 ਵਜੇ ਚਾਰਾ ਡਾਲਣਾ ਹੈ। ਉਹਦੇ ਟਾਈਮ ਪਾਣੀ ਉਹਦੇ ਅੱਗੇ ਅਗਰ ਤੁਸੀਂ ਰੱਖ ਰੱਖਿਆ ਤਾਂ ਠੀਕ ਹੈ, ਨਹੀਂ ਤਾਂ ਜਦੋਂ ਪਸ਼ੂ ਜਾਗ ਰਿਹਾ ਉਸੇ ਟਾਈਮ। ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਹੈ, ਜ਼ਿਆਦਾਤਰ ਪਸ਼ੂ ਖਾ ਪੀ ਕੇ 10 ਵਜੇ ਬੈਠ ਗਿਆ, ਦੁੱਧ ਵਗੈਰਾ ਕੱਢ ਲਿਆ, ਪਸ਼ੂ ਨੀਂਦ ਲੈ ਰਿਹਾ ਹੈ। ਇੰਨੇ 'ਚ ਇੱਕ ਮੈਂ ਵੀ ਕਿਸਾਨ ਦਾ ਪੁੱਤ ਹੀ ਹਾਂ, ਰੋਟੀ ਖਾਣ ਬੈਠੇ ਤਾਇਆ ਤਾਂ ਇੱਕ ਸਾਈਡ ਤੇ ਇੱਕ ਰੋਟੀ ਢਾਲ ਲਈ, ਆ ਕਾਹਦੇ ਲਈ ਵੀ ਆ ਕੇ ਗਾਇ ਨੂੰ ਦੇਣੀ ਹੈ। ਰੋਟੀ ਖਾਧੀ ਤੇ ਜਾ ਕੇ ਉਹ ਗਾਇ ਦੇ ਅੱਗੇ ਪਸ਼ੂ ਜਿੱਥੇ ਬੈਠੇ ਉੱਥੇ ਜਾ ਕੇ ਇੱਕ ਬੰਦਾ, ਮੁੰਡਾ ਜਾਂ ਮੈਂ ਹੋਵਾਂ ਜਾਂ ਛੋਟਾ ਬੱਚਾ, ਉਹਨੂੰ ਕਹਿੰਦੇ, "ਪੁੱਤ ਲੈ, ਗਾਂ ਨੂੰ ਦੇ ਕੇ ਆ ਜਾ, ਮੱਝ ਨੂੰ ਦੇ ਕੇ ਆ ਜਾ।" ਉਹ ਜਾ ਕੇ ਉਹ ਮੱਝ ਨੂੰ ਦਿੰਦਾ ਹੈ। ਉਹ ਇੱਕ ਮੱਝ ਨੂੰ ਦਿੰਦਾ, ਸਾਰੀ ਕੀ ਸਾਰੀ ਪਸ਼ੂ ਉਹ ਖੜੇ ਹੋ ਜਾਂਦੇ ਆ ਕੱਚੀ ਨੀਂਦ ਦੇ ਵਿੱਚ। ਤਾਂ ਆਹ ਚੀਜ਼ ਆਪਣੇ ਪੇ ਵੀ ਸੋਚ ਲਿਓ, ਆਪਾਂ ਸੋ ਰਹੇ ਹਾਂ, ਜੇ ਆਪਾਂ ਨੂੰ ਕੱਚੀ ਨੀਂਦ ਦੇ ਵਿੱਚ ਕਿਸੇ ਨੇ ਉਠਾਤਾ ਤਾਂ ਆਪਣਾ ਪੂਰਾ ਦਿਨ ਖਰਾਬ ਹੋ ਗਿਆ। ਪਸ਼ੂ ਦਾ ਦੁੱਧ ਉੱਤੇ ਉਸੀ ਟਾਈਮ 25-30% ਘਟ ਜਾਣਾ ਹੈ। ਕਹਿਣ ਦਾ ਮਤਲਬ ਆ ਹੈ ਕਿ ਪਸ਼ੂ ਨੂੰ ਟਾਈਮ ਦੇ ਵਿੱਚ ਤੁਸੀਂ ਚਾਰਾ ਡਾਲੋ, ਟਾਈਮ ਦੇ ਵਿੱਚ ਹੀ ਪਾਣੀ ਪਾਓ, ਬਾਰ-ਬਾਰ ਉਹਨੂੰ ਡਿਸਟਰਬ ਨਾ ਕਰੋ, ਖਾਸ ਤੌਰ ਤੋਂ ਜਿਸ ਟਾਈਮ ਉਹ ਸੋ ਰਿਹਾ ਹੈ। ਹੁਣ ਗੱਲ ਕਰੀਏ ਉੱਥੇ ਬੈਠਣ ਦੀ, ਜੇ ਆਪਣਾ ਫਰਸ਼ ਜਿਵੇਂ ਹੈ, ਅੱਜ ਕੱਲ੍ਹ ਜੇ ਪਰਾਲੀ ਦੀ ਗੱਲ ਕਰ ਰਹੇ ਹੈ, ਸਾਡਾ ਪਿਛਲੇ 2 ਸਾਲਾਂ ਤੋਂ ਇੱਕ ਬੜਾ ਐਕਸਪੈਰੀਮੈਂਟ ਹੋਇਆ ਹੈ। ਜੇ ਆਪਾਂ ਪਸ਼ੂਆਂ ਦੇ ਥੱਲੇ ਪਰਾਲੀ ਪਾਈਏ ਵਿਛਾਉਣ ਦੇ ਲਈ, ਉਹਨੂੰ ਇੱਕ ਤਾਂ ਮਸਟਾਈਟਸ ਦੀ ਪ੍ਰੋਬਲਮ ਕਦੇ ਨਹੀਂ ਆਣੀ। ਜਿਹੜਾ ਥਨੇਲਾ ਰੋਗ ਹੈ ਨਾ, ਉਹਦਾ ਮੇਨ ਕਾਰਨ ਵੀ ਗੰਦਗੀ ਹੈ। ਨੀਚੇ ਮੰਨ ਕੇ ਚਲੋ ਤੁਸੀਂ ਫਰਸ਼ ਦੇ ਉੱਤੇ ਗੰਦਗੀ ਹੈ ਜਾਂ ਪੈਰ ਲੱਗ ਗਿਆ, ਖੁਰ ਦੇ ਨੀਚੇ ਆ ਗਿਆ, ਤੁਸੀਂ ਡੇਲੀ ਅਗਰ ਉਹਨੂੰ ਪਰਾਲੀ ਪਾ ਦਿਓ, ਪਰਾਲੀ ਦੇ ਉੱਤੇ ਪਸ਼ੂ ਬੈਠੇਗਾ, 17% ਤੱਕ ਦੁੱਧ ਵੱਧਦਾ ਹੈ। ਆਪਣੀ ਗਾਏ ਦਾ, ਮੱਝ ਦਾ 17% ਦੁੱਧ ਵਧੂਗਾ ਜੇ ਤੁਸੀਂ ਪਰਾਲੀ ਦੀ ਵਿਛਾਵਣੀ ਕਰਦੇ ਹੋ। ਆ ਪਸ਼ੂਆਂ ਦੇ ਲਈ ਰੱਖ ਰਖਾਉਣ ਦਾ ਹੈ। ਜੇ ਆਪਾਂ ਗੱਲ ਕਰੀਏ ਕਿੰਨੀ ਕੁ ਜਗ੍ਹਾ ਚਾਹੀਦੀ ਹੈ, ਤਾਂ ਇੱਕ ਸਿੰਪਲ ਜਿਹੀ ਗੱਲ ਹੈ, ਗਾਏ ਨੂੰ 3.5 ਸਕੁਏਅਰ ਮੀਟਰ ਤੇ ਜਿਹੜੀ ਮੱਝ ਹੈ ਉਹਨੂੰ 4 ਸਕੁਏਅਰ, ਯਾਨੀ 2 ਮੀਟਰ ਤੇ 2 ਮੀਟਰ ਦੀ ਜਗ੍ਹਾ ਇੱਕਦਮ ਮੱਝ ਨੂੰ ਜਿੱਥੇ ਆਪਾਂ ਖੁੰਟੇ ਤੇ ਬੰਨ੍ਹਦੇ ਆ ਨਾ, ਉਹ ਜਗ੍ਹਾ ਚਾਹੀਦੀ ਹੈ। ਬਾਕੀ ਖੁੱਲੇ ਦੇ ਵਿੱਚ ਉਹਨੂੰ ਡਬਲ ਚਾਹੀਦੀ ਹੈ। ਲੇਕਿਨ ਜਗ੍ਹਾ ਦੀ ਤਾਂ ਮੈਨੂੰ ਲੱਗਦਾ ਕਿਸੇ ਕਿਸਾਨ ਵੀਰ ਦੇ ਕੋਲ ਕਮੀ ਨਹੀਂ ਹੋਣੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਖੂਬ ਵੱਡੇ ਵੱਡੇ ਘਰ ਹੈ, ਆਰਾਮ ਨਾਲ, ਤਾਂ ਉਹ ਕੋਈ ਜ਼ਿਆਦਾ ਇਸ਼ੂ ਨਹੀਂ। ਅਬ ਆਉਂਦੀ ਹੈ ਗੱਲ ਨਿਊਟ੍ਰੀਸ਼ਨ ਦੀ। ਆਪਣਾ ਘਰ ਚੰਗਾ ਹੈ, ਆਪਣੀ ਨਸਲ ਚੰਗੀ ਹੈ ਤੇ ਪਸ਼ੂ ਨੂੰ ਕੀ ਖਿਲਾਈਏ ਜਿਹਦੇ ਨਾਲ ਉਹਦਾ ਦੁੱਧ ਵਧੇ। ਸਿੰਪਲ ਜਿਹੀ ਗੱਲ ਹੈ ਕਿ ਹਰੇ ਚਾਰਾ ਜਾਂ ਸੁੱਕਾ ਚਾਰਾ ਤੁਸੀਂ ਖੂਬ ਖਿਲਾਉਂਦੇ ਹੋ, ਮੈਨੂੰ ਕੋਈ ਇਹਦੇ 'ਚ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ ਵੀ 5-6 ਕਿਲੋ ਇੱਕ ਦਿਨ 'ਚ ਸੁੱਕਾ ਚਾਰਾ ਚਾਹੀਦਾ ਹੈ। ਮੈਨੂੰ ਲੱਗਦਾ ਇੱਥੇ 5 ਦੀ ਬਜਾਏ 7 ਵੀ ਨਾ ਡਾਲਦੇ ਆ, ਕਿਉਂਕਿ ਕਿਸਾਨ ਦਾ ਘਰ ਦਾ ਹੈ, ਆਰਾਮ ਨਾਲ ਖਿਲਾ ਰਿਹਾ। ਹਰਾ ਚਾਰਾ ਵੀ ਆਪਣੇ ਖੂਬ ਪੂਰੇ ਸਾਲ ਭਰ ਹੁੰਦਾ ਹੈ, ਉਹ ਵੀ ਖੂਬ ਖਿਲਾ ਰਿਹਾ। ਲੇਕਿਨ ਅਗਰ ਫਿਰ ਵੀ ਅਗਰ ਗੱਲ ਕਰੀਏ ਤੇ 20-25 ਕਿਲੋ ਹਰੇ ਚਾਰੇ ਦੀ ਰੋਜ਼ ਜ਼ਰੂਰਤ ਹੁੰਦੀ ਹੈ ਕਿ ਮੱਝ ਨੂੰ ਜਾਂ ਗਾਏ ਨੂੰ। ਹੁਣ ਗੱਲ ਕਰੀਏ ਦਾਣੇ ਦੀ, ਤਾਂ ਕਹਿੰਦੇ ਹੈ ਕਿ ਜਿੰਨਾ ਦੁੱਧ ਦੇਵੇ ਉਹਦਾ ਆਧਾ ਦਾਣਾ ਪਾਓ, ਲੇਕਿਨ ਦਾਣਾ ਮਹਿੰਗਾ ਹੈ ਵੀਰੋ। ਜੇ ਅੱਗੇ ਆਪਾਂ ਗੱਲ ਕਰੀਏ, ਮੰਨ ਕੇ ਚਲੋ 20 ਲੀਟਰ ਦੁੱਧ ਵਾਲੀ ਨੂੰ ਅਗਰ 10 ਕਿਲੋ ਦਾਣਾ ਪਾ ਦਿਆ ਤਾਂ ਆਪਣੀ ਜੇਬ ਵੀ ਥੋੜੀ ਵਜਨ ਪੈਣਾ ਹੈ ਤੇ ਪਸ਼ੂ ਨੂੰ ਵੀ ਐਸਿਡੋਸਿਸ ਹੋਣ ਦਾ ਡਰ ਰਹਿੰਦਾ ਹੈ। ਕੁੱਲ ਮਿਲਾ ਕੇ ਕਹਿਣ ਦੀ ਗੱਲ ਆ ਹੈ ਕਿ ਤੁਸੀਂ ਜੇ ਮੱਝ ਦੁੱਧ ਦੇਵੇ ਜਾਂ ਨਾ ਦੇਵੇ ਗਾਏ, 1-1.5 ਕਿਲੋ ਦਾਣਾ ਤਾਂ ਉਹਨੂੰ ਡੇਲੀ ਦੇਣਾ ਹੀ ਦੇਣਾ ਹੈ, ਉਹ ਸਰੀਰ ਦੀ ਤਾਕਤ ਨੂੰ ਬਣਾਏ ਰੱਖਣ ਦੇ ਲਈ। ਅਗਰ ਤੁਹਾਡੀ ਮੱਝ ਦੁੱਧ ਨਹੀਂ ਦੇ ਰਹੀ ਔਰ ਤੁਸੀਂ ਦਾਣਾ ਬੰਦ ਕਰਤਾ, ਤਾਂ ਉਹ ਦੁਬਾਰਾ ਗਰਮੀ 'ਚ ਹੀ ਨਹੀਂ ਆਣੀ। ਜਦ ਸਰੀਰ ਦੇ ਵਿੱਚ ਤਾਕਤ ਹੀ ਨਹੀਂ ਰਹਿਣੀ ਹੈ ਤਾਂ ਉਹ ਗਾਭਣ ਕਿੱਥੋਂ ਹੋਊਗੀ? ਤਾਂ ਕਰਕੇ ਕਿਲੋ 1.5 ਕਿਲੋ ਉਹ ਦਾਣਾ ਤਾਂ ਪਾਣਾ ਹੀ ਪਾਣਾ ਹੈ। ਅਬ ਗੱਲ ਕਰੀਏ ਦੁੱਧ ਦੀ, ਤੇ 2.5 ਕਿਲੋ 3 ਕਿਲੋ ਦੁੱਧ ਦੇ ਉੱਤੇ 1 ਕਿਲੋ ਦਾਣ ਦੇ ਦਿਓ ਆਪਾਂ ਨੂੰ, ਬੱਟਾ। ਜੇ ਆਪਣੀ ਮੱਝ 2.5 ਕਿਲੋ ਦੁੱਧ ਦੇ ਰਹੀ ਹੈ ਤਾਂ ਉਹਦੇ ਪਿੱਛੇ 1 ਕਿਲੋ ਬਾਟਾ ਪਾਓ, ਤਾਂ ਕੁੱਲ ਮਿਲਾ ਕੇ ਅਗਰ 10 ਕਿਲੋ ਦੇ ਰਹੀ ਹੈ ਤਾਂ 4 ਕਿਲੋ ਹੈ ਨਾ। ਔਰ ਅਬ 10 ਕਿਲੋ ਦੁੱਧ ਵਾਲੇ ਨੂੰ 4 ਕਿਲੋ ਤੋਂ ਦੁੱਧ ਆਪਾਂ ਉਹ ਦਾਣਾ ਵੀ ਕਮ ਕਰ ਸਕਦੇ ਹਾਂ। ਉਹਦਾ ਇੱਕ ਹੈ ਕਿ ਹਰਾ ਚਾਰਾ ਜ਼ਿਆਦਾ ਕਰ ਦਿਓ ਤੁਸੀਂ। ਹਰ 10 ਕਿਲੋ ਜਿਹੜਾ ਹਰਾ ਚਾਰਾ ਹੈ ਉਹ ਵਧਾ ਕੇ ਔਰ ਤੁਸੀਂ 1 ਕਿਲੋ ਦਾਣਾ ਕਮ ਕਰ ਸਕਦੇ ਹੋ। ਨਹੀਂ ਤਾਂ ਅੱਜ ਕੱਲ੍ਹ ਸਾਈਲੇਜ ਸਾਈਲੇਜ ਖਿਲਾਓ ਤੁਸੀਂ ਆਪਣੇ ਪਸ਼ੂਆਂ ਨੂੰ। ਮੈਂ ਕਹਿ ਰਿਹਾ ਹੂੰ ਦਾਣੇ ਤੋਂ ਜ਼ਿਆਦਾ ਕੰਮ ਕਰ ਰਿਹਾ ਹੈ। ਆਰਾਮ ਨਾਲ, ਆ ਵੀ ਨਹੀਂ ਹੈ ਕਿ ਪਹਿਲੇ ਦਿਨ ਹੀ ਤੁਸੀਂ ਪੂਰਾ ਦਾ ਪੂਰਾ ਸਾਈਲੇਜ ਲੈ ਕੇ ਆਏ ਜਾਂ ਬਣਾਤਾ, ਇੱਕ ਦਿਨ ਦੇ ਵਿੱਚ ਸਟਾਰਟ ਕਦੇ ਵੀ ਨਾ ਕਰੋ। ਕੋਈ ਵੀ ਪਸ਼ੂ ਨੂੰ ਦਾਣਾ ਚਾਹੇ ਚਾਰਾ ਇੱਕਦਮ ਚੇਂਜ ਕਦੇ ਵੀ ਨਾ ਕਰੋ, ਉਹਦੇ ਨਾਲ ਪਸ਼ੂ ਦਾ ਹਾਜ਼ਮਾ ਵਿਗੜ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਜਦੋਂ ਆਪਾਂ ਗੇਹੂੰ ਨਿਕਾਲਦੇ ਹਾਂ, ਕਣਕ, ਤੇ ਕਣਕ ਦੀ ਨਈ ਤੂੜੀ ਆਉਂਦੀ ਹੈ, ਤਾਂ ਲੋਕਾਂ ਦੇ ਘਰੇ ਪਹਿਲਾਂ ਵਾਲੀ ਪੁਰਾਣੀ ਤੂੜੀ ਜ਼ਿਆਦਾਤਰ ਖਤਮ ਹੋ ਜਾਂਦੀ ਹੈ, ਤਾਂ ਨਈ ਤੂੜੀ ਆਉਂਦੇ ਹੀ ਉਹ ਨਈ ਤੂੜੀ ਸਟਾਰਟ ਕਰ ਦਿੰਦਾ ਹੈ ਪਸ਼ੂ ਨੂੰ ਇੱਕਦਮ ਪੂਰੀ ਦੀ ਪੂਰੀ। ਪਸ਼ੂ ਦਾ ਹਾਜ਼ਮਾ ਜੋ ਵਿਗੜਦਾ ਹੈ ਵਿਗੜਦਾ ਹੈ, ਪਲੱਸ ਦੁੱਧ ਵੀ ਫਟਣ ਲੱਗ ਜਾਂਦਾ ਹੈ। ਦੇਖਿਆ ਤੁਸੀਂ? ਜ਼ਿਆਦਾਤਰ ਗਾਇਆਂ ਦੇ, ਮੱਝਾਂ ਦਾ ਦੁੱਧ ਗਰਮੀ ਦੇ ਮੌਸਮ ਦੇ ਵਿੱਚ ਦੁੱਧ ਨਿਕਾਲੋ, ਗਰਮ ਕਰੋ ਕਿ ਜੀ ਦੁੱਧ ਫਟ ਰਿਹਾ ਹੈ। ਉਹਦਾ ਕਾਰਨ ਹੈ ਕਿ ਉਹਦੇ 'ਚ ਐਸਿਡ ਬਣਨੇ ਲੱਗ ਗਿਆ, ਇੱਕਦਮ ਤੁਸੀਂ ਨਈ ਚੀਜ਼ ਉਹਨੂੰ ਡਾਲਤੀ। ਕਹਿਣ ਦਾ ਮਤਲਬ ਹੈ ਕਿ ਤੁਸੀਂ ਜੋ ਵੀ ਚਾਰਾ ਜਾਂ ਦਾਣਾ ਹੈ, ਉਹਨੂੰ ਥੋੜਾ ਥੋੜਾ ਕਰਕੇ ਵਧਾਓ।
ਹਾਂਜੀ ਦੋਸਤੋ, ਵੀਡੀਓ ਜਿਹੜੀ ਤੁਸੀਂ ਉਹ ਦੇਖ ਲਈ ਹੋਊਗੀ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਗੱਲਾਂ ਲੱਗੀਆਂ ਤੁਹਾਨੂੰ ਵੀ ਹਾਂ ਇਹ ਗੱਲਾਂ ਜਾਣੀ ਦੀ ਸਹੀ ਆ, ਜਾਂ ਜੇ ਨਹੀਂ ਗੱਲਾਂ ਚੰਗੀਆਂ ਲੱਗੀਆਂ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ 9988728258 ਮੇਰਾ ਨੰਬਰ ਹੈ। ਜੀਵਨ ਮੇਰਾ ਨਾਮ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤ ਭਾਈ ਦਾ ਏਰੀਆ ਗਾ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।